ਤੇ ਤੁਹਾਡਾ ਸ਼ੇਅਰ ਇੱਕ ਬਹੁਤ ਵੱਡੇ ਨਸ਼ੇ ਦੇ ਕਾਰੋਬਾਰੀਆਂ ਨੂੰ ਫਸਾ ਸਕਦਾ ਹੈ, ਕਿਉਂਕਿ ਹੁਣ ਉਹ ਹੱਥ 'ਚ ਆ ਚੁੱਕੇ ਨੇ, ਖਬਰ ਉਹਨਾਂ ਦੀ ਅੱਗੇ ਫੈਲ ਨਹੀਂ ਰਹੀ। ਸੋ ਤੁਸੀਂ ਇਹ ਖਬਰ ਨੂੰ ਪਹੁੰਚਾਉਣਾ ਹੈ ਮੁੱਖ ਮੰਤਰੀ ਤੱਕ। ਆਪਾਂ ਸਾਲ ਪਹਿਲਾਂ ਜੰਗ ਸ਼ੁਰੂ ਕਰੀ ਸੀ ਮਾਨਸਾ ਮੈਡੀਕਲਾਂ ਦੇ ਬਾਰ ਚੋਂ, ਕਿਉਂਕਿ ਉਹ ਨਸ਼ਾ ਵੇਚਦੇ ਸੀ। ਸਾਡੇ ਮਾਨਸਾ ਦਾ ਕੁੱਲ ਪ੍ਰਸ਼ਾਸਨ ਦਾ ਬੰਦਾ, ਕੁੱਲ ਬੰਦਾ, ਹਰੇਕ ਘਰ ਨੂੰ ਪਤਾ ਸੀ ਵੀ ਉਹ ਨਸ਼ਾ ਵੇਚਦੇ ਨੇ ਸ਼ਰੇਆਮ। ਮੈਂ ਉਹਨਾਂ ਦੀ ਦੁਕਾਨ ਤੇ ਜਾ ਕੇ ਰੋਕਿਆ ਸੀ ਵੀ ਬੱਚਿਆਂ ਨੂੰ ਨਸ਼ਾ ਨਾ ਦਿਓ। ਅੱਜ ਤੋਂ ਸਾਲ ਸਵਾ ਸਾਲ ਪਹਿਲਾਂ ਇੱਕ ਅਨੋਖੀ ਸ਼ੁਰੂਆਤ ਕਰੀ ਸੀ। ਉਹ ਕਹਿੰਦੇ ਅਸੀਂ ਤਾਂ ਹੀ ਵੇਚਾਂਗੇ। ਸਾਹਮਣੇ ਪੁਲਿਸ ਵਾਲੇ ਵੱਡੇ ਵੱਡੇ ਅਫਸਰ ਖੜੇ ਸੀਗੇ, ਟ੍ਰੈਫਿਕ ਵਾਲੇ। ਉਹ ਕਹਿੰਦੇ ਅਸੀਂ ਤਾਂ ਵੇਚਾਂਗੇ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਤੇ ਪਰਚੇ ਪਵਾਏ, ਮੈਨੂੰ ਜੇਲ੍ਹਾਂ 'ਚ ਭੇਜਿਆ, ਪਰ ਮੈਂ ਹਟਿਆ ਨਾ, ਦਬਿਆ ਨਾ। ਉਹਨਾਂ ਨੇ ਮੈਨੂੰ ਪੈਸੇ ਦੇ ਕੇ ਖਰੀਦਣਾ ਚਾਹਿਆ, ਮੈਂ ਨਾ ਖਰੀਦਿਆ ਗਿਆ। ਉਹਨਾਂ ਨੇ ਵੱਡੇ ਵੱਡੇ ਅਫਸਰ ਖਰੀਦ ਲਏ, ਕਈ ਬੰਦੇ ਖਰੀਦ ਲਏ, ਲੋਕ ਖਰੀਦ ਲਏ। ਗੱਲ ਕਰ, ਅਸੀਂ ਚੁੱਪ ਨਹੀਂ ਕਰੇ। ਮੈਂ ਰੋਜ਼ ਲੜਦਾ ਰਿਹਾ। ਕਦੇ ਮੈਂ ਰਿਸ਼ਕਿਆਂ ਤੇ ਚੜ੍ਹਿਆ, ਕਦੇ ਮੈਂ ਕੀ ਕੁਛ ਕਰਿਆ, ਕਦੇ ਮੈਂ ਜੋਕਰ ਬਣਿਆ ਲੋਕਾਂ ਨੂੰ। ਪਰਸੋਂ ਚੌਥੇ ਵੀਡੀਓ ਪਾਈ ਵੀ ਨਸ਼ਾ ਵਿਕ ਰਿਹਾ, ਆਪਦੇ ਜਵਾਕ ਡਾਕਟਰ ਲਾ ਲਏ। ਖਬਰ ਬਹੁਤ ਤਕੜੀ ਆ ਤੇ ਵੱਡੀ ਆ। ਲਗਭਗ ਮੇਰਾ ਨੱਚਣ ਨੂੰ ਪੂਰਾ ਜੱਚ ਕੇ ਜਮਾ ਜੀ ਕਰ ਰਿਹਾ, ਕਿਉਂਕਿ ਮੇਰੀ ਜੰਗ ਮਕਾਮ ਤੇ ਪੁੱਜਦੀ ਨਜ਼ਰ ਆ ਰਹੀ ਆ, ਪਰ ਕਿਤੇ ਗਿੱਟ ਮਿੱਟ ਨਾ ਹੋ ਜੇ, ਕਿਤੇ ਕੰਮ ਦੱਬਿਆ ਨਾ ਜਾਵੇ, ਕਿਉਂਕਿ ਜਿੱਥੋਂ ਆਪਾਂ ਜੰਗ ਸ਼ੁਰੂ ਕਰੀ ਸੀ ਨਸ਼ੇ ਵਿਰੁੱਧ, ਉਹ ਬੰਦੇ ਆ। ਤੁਹਾਨੂੰ ਮੈਂ ਸਾਰਾ ਕੁਝ ਦੱਸੂ, 2 ਮਿੰਟ ਰੁਕ ਜਾਓ, ਬਾਈ ਬਣ ਕੇ ਜੁੜੇ ਰਹੋ। ਤੇ ਤੁਹਾਡਾ ਸ਼ੇਅਰ ਇੱਕ ਬਹੁਤ ਵੱਡੇ ਨਸ਼ੇ ਦੇ ਕਾਰੋਬਾਰੀਆਂ ਨੂੰ ਫਸਾ ਸਕਦਾ ਹੈ, ਕਿਉਂਕਿ ਹੁਣ ਉਹ ਹੱਥ 'ਚ ਆ ਚੁੱਕੇ ਨੇ, ਖਬਰ ਉਹਨਾਂ ਦੀ ਅੱਗੇ ਫੈਲ ਨਹੀਂ ਰਹੀ। ਸੋ ਤੁਸੀਂ ਇਹ ਖਬਰ ਨੂੰ ਪਹੁੰਚਾਉਣਾ ਹੈ ਮੁੱਖ ਮੰਤਰੀ ਤੱਕ। ਆਪਾਂ ਸਾਲ ਪਹਿਲਾਂ ਜੰਗ ਸ਼ੁਰੂ ਕਰੀ ਸੀ ਮਾਨਸਾ ਮੈਡੀਕਲਾਂ ਦੇ ਬਾਰ ਚੋਂ, ਕਿਉਂਕਿ ਉਹ ਨਸ਼ਾ ਵੇਚਦੇ ਸੀ। ਸਾਡੇ ਮਾਨਸਾ ਦਾ ਕੁੱਲ ਪ੍ਰਸ਼ਾਸਨ ਦਾ ਬੰਦਾ, ਕੁੱਲ ਬੰਦਾ, ਹਰੇਕ ਘਰ ਨੂੰ ਪਤਾ ਸੀ ਵੀ ਉਹ ਨਸ਼ਾ ਵੇਚਦੇ ਨੇ ਸ਼ਰੇਆਮ। ਮੈਂ ਉਹਨਾਂ ਦੀ ਦੁਕਾਨ ਤੇ ਜਾ ਕੇ ਰੋਕਿਆ ਸੀ ਵੀ ਬੱਚਿਆਂ ਨੂੰ ਨਸ਼ਾ ਨਾ ਦਿਓ। ਅੱਜ ਤੋਂ ਸਾਲ ਸਵਾ ਸਾਲ ਪਹਿਲਾਂ ਇੱਕ ਅਨੋਖੀ ਸ਼ੁਰੂਆਤ ਕਰੀ ਸੀ। ਉਹ ਕਹਿੰਦੇ ਅਸੀਂ ਤਾਂ ਹੀ ਵੇਚਾਂਗੇ। ਸਾਹਮਣੇ ਪੁਲਿਸ ਵਾਲੇ ਵੱਡੇ ਵੱਡੇ ਅਫਸਰ ਖੜੇ ਸੀਗੇ, ਟ੍ਰੈਫਿਕ ਵਾਲੇ। ਉਹ ਕਹਿੰਦੇ ਅਸੀਂ ਤਾਂ ਵੇਚਾਂਗੇ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਤੇ ਪਰਚੇ ਪਵਾਏ, ਮੈਨੂੰ ਜੇਲ੍ਹਾਂ 'ਚ ਭੇਜਿਆ, ਪਰ ਮੈਂ ਹਟਿਆ ਨਾ, ਦਬਿਆ ਨਾ। ਉਹਨਾਂ ਨੇ ਮੈਨੂੰ ਪੈਸੇ ਦੇ ਕੇ ਖਰੀਦਣਾ ਚਾਹਿਆ, ਮੈਂ ਨਾ ਖਰੀਦਿਆ ਗਿਆ। ਉਹਨਾਂ ਨੇ ਵੱਡੇ ਵੱਡੇ ਅਫਸਰ ਖਰੀਦ ਲਏ, ਕਈ ਬੰਦੇ ਖਰੀਦ ਲਏ, ਲੋਕ ਖਰੀਦ ਲਏ। ਗੱਲ ਕਰ, ਅਸੀਂ ਚੁੱਪ ਨਹੀਂ ਕਰੇ। ਮੈਂ ਰੋਜ਼ ਲੜਦਾ ਰਿਹਾ। ਕਦੇ ਮੈਂ ਰਿਸ਼ਕਿਆਂ ਤੇ ਚੜ੍ਹਿਆ, ਕਦੇ ਮੈਂ ਕੀ ਕੁਛ ਕਰਿਆ, ਕਦੇ ਮੈਂ ਜੋਕਰ ਬਣਿਆ ਲੋਕਾਂ ਨੂੰ। ਪਰਸੋਂ ਚੌਥੇ ਵੀਡੀਓ ਪਾਈ ਵੀ ਨਸ਼ਾ ਵਿਕ ਰਿਹਾ, ਆਪਦੇ ਜਵਾਕ ਡਾਕਟਰ ਲਾ ਲਏ। ਪਰ ਨਹੀਂ, ਮੇਰੇ ਤੇ ਪਰਚੇ ਪਾਏ, ਉਹਨਾਂ ਨੂੰ ਪੂਰੀ ਚੜ੍ਹਾਈ ਕਰੀ। ਉਹਨਾਂ ਦੀ ਕੋਈ ਖਬਰ ਨਹੀਂ ਚਲਾਉਂਦੇ ਸੀ ਪੱਤਰਕਾਰ। ਇੱਕ ਦੋ ਪੱਤਰਕਾਰਾਂ ਨੂੰ ਵੀ ਉਹਨਾਂ ਨੇ ਖਰੀਦ ਲਿਆ ਸੀ, ਜਿਹੜੇ ਮੇਰੇ ਉਹਨਾਂ ਦੀਆਂ ਖਬਰਾਂ ਚਲਾਉਂਦੇ ਸੀਗੇ। ਹੁਣ ਕੀ ਹੁੰਦਾ, ਮੈਂ ਵੀਡੀਓ ਪਾਉਣਾ ਰਹਿਣਾ, ਵੀਡੀਓ ਪਾਉਂਦਾ ਰਹਿਣਾ। ਕੱਲ ਉਹਨਾਂ ਨੂੰ ਕੀ ਹੋਇਆ, ਮੈਨੂੰ ਤਾਂ ਦਿੱਤੇ ਪਰਚੇ, ਮੈਂ ਤਾਂ ਚੱਲੀ ਜਾਣਾ ਪਰਚੇ, ਕੋਈ ਚੱਕਰ ਨਹੀਂ, ਹੋਰ ਪੈ ਜਾਣਾ। ਗੱਲ ਕਰ, ਅੱਜ ਜੰਗ ਮਕਾਮ ਤੇ ਪੁੱਜਦੀ ਨਜ਼ਰ ਆਈ ਆ। ਬਾਈ ਬਣ ਕੇ ਤੁਹਾਡਾ ਸ਼ੇਅਰ ਇਹਨੂੰ। ਇਹ ਸਾਡੇ ਮਾਨਸਾ ਦੀ ਇੱਕ ਤਰ੍ਹਾਂ ਦੀ ਫੈਕਟਰੀ ਹੈ ਇਹ ਮਾਨਸਾ ਮੈਡੀਕਲ ਵਾਲੇ, ਜਿਨ੍ਹਾਂ ਨੇ ਅਰਬਾਂ ਖਰਬਾਂ ਦਾ ਨਸ਼ਾ ਅੱਜ ਤੱਕ ਵੇਚ ਚੁੱਕੇ ਆ, ਅਰਬਾਂ ਖਰਬਾਂ ਦਾ। ਉਹਨਾਂ ਉਹਨਾਂ ਨੇ ਲੈ ਲਏ, ਉਹਨਾਂ ਨੂੰ ਦਿੱਤੇ ਸਰਕਾਰ ਨੇ ਇਸ ਸਾਲ ਸ਼ਰਾਬ ਦੇ ਠੇਕੇ ਵੀ ਤੁਸੀਂ ਆਪਦੀ ਜਿਹੜੀ ਨਸ਼ੇ ਵਾਲੀ ਆ ਬਾਈਟ ਕਰੋ, ਵਿੱਚ ਬਲੈਕ ਕਰੋ। ਉਹਨਾਂ ਤੋਂ ਕੱਲ ਜਿਹੜੀ ਆਹ ਹੁੰਦੀ ਆ ਸ਼ਰਾਬ ਫੜਨ ਵਾਲੇ ਐਕਸਾਈਜ਼ ਵਾਲਿਆਂ ਨੇ 200 ਡੱਬਾ ਠੇਕੇ ਤੋਂ ਨਕਲੀ ਸ਼ਰਾਬ ਦਾ ਫੜਿਆ ਮੂਸਿਓਂ ਕੱਲ ਸ਼ਾਮ ਦਾ। ਹਾਲੇ ਤੱਕ ਕੋਈ ਖਬਰ ਨਹੀਂ ਆਈ, ਕਿਸੇ ਨੇ ਕੋਈ ਖਬਰ ਨਹੀਂ ਚਲਾਈ। ਨਕਲੀ ਸ਼ਰਾਬ ਜਿਨ੍ਹਾਂ ਨਾਲ ਲੋਕ ਮਰਦੇ ਨੇ, ਵੀ ਤੁਹਾਡੇ ਕੋਲੇ ਸਾਰੀ ਮਾਨਸਾ ਜ਼ਿਲ੍ਹੇ ਦੇ ਠੇਕੇ ਸੀਲ ਹੋ ਗਏ, ਵੀ ਤੁਸੀਂ ਇੰਨਾ ਰੁਪਈਆ ਕਮਾਤਾ, ਲੋਕਾਂ ਗਰੀਬਾਂ ਨੂੰ ਰੋਗ ਜਿਹੜੇ ਪੀਂਦੇ ਨੇ ਨਕਲੀ ਸ਼ਰਾਬ ਵੇਚ ਰਹੇ ਨੇ ਜ਼ਹਿਰ, ਕਿੰਨੇ ਮੁੰਡੇ ਮਰ ਗਏ। 200 ਡੱਬਾ ਕੱਲ ਐਕਸਾਈਜ਼ ਨੇ ਸ਼ਾਮ ਦਾ ਫੜਿਆ ਹੋਇਆ ਹੈਗਾ। ਹਾਲੇ ਤੱਕ ਕਿਸੇ ਪੁਲਿਸ ਦੇ ਪੇਜ ਤੋਂ ਕੱਲ ਸ਼ਾਮ ਦਾ ਕਿਸੇ ਪੱਤਰਕਾਰ ਨੂੰ, ਮੈਂ ਚਾਰ ਪੰਜ ਜਿਹੜੇ ਇਮਾਨਦਾਰ ਪੱਤਰਕਾਰ ਨੇ ਸਾਡੀ ਮਾਨਸਾ, ਉਹਨਾਂ ਨੂੰ ਪੁੱਛ ਚੁੱਕਿਆ, ਉਹ ਕਹਿੰਦੇ ਸੀ ਜ਼ੋਰ ਲਾ ਲਿਆ, ਸਾਨੂੰ ਬਾਈਟ ਨਹੀਂ ਦੇ ਰਹੇ, ਕਹਿੰਦੇ ਮਾਮਲਾ ਰਫਾ ਦਫਾ ਕਰਨ ਨੂੰ ਫਿਰਦੇ ਆ, ਕਿਉਂਕਿ ਪੈਸਾ ਅਰਬਾਂ ਖਰਬਾਂ ਦੇ ਹਿਸਾਬ ਨਾਲ ਹੈ। ਸੋ ਭਾਈ ਮਸਾਂ ਮਸਾਂ ਹੁਣ ਨਕਲੀ ਸ਼ਰਾਬ ਦੇ ਠੇਕੇ ਫੜੇ ਗਏ ਨੇ। ਇਸ ਵੀਡੀਓ ਨੂੰ ਸਾਡੀ ਹਜੇ ਤੱਕ ਕੋਈ ਕੱਲ ਦੇ ਫੜੇ ਨੇ, ਸਾਰੀ ਮਾਨਸਾ ਦੇ ਠੇਕੇ ਸੀਲ ਨੇ। ਇਹ ਗੱਲ ਨਹੀਂ ਵੀ ਮਾਨਸਾ ਦੇ ਠੇਕੇ ਸੀਲ ਨਾ ਹੋਣ, ਜਾਂ ਤਾਂ ਕੋਈ ਕਾਨੂੰਨੀ ਕਿਹਾ ਪੱਤਰਕਾਰਾਂ ਨੇ ਮੈਨੂੰ ਦੱਸਿਆ ਵੀ ਬਾਈਟ ਨਹੀਂ ਦੇ ਰਹੇ। ਬਾਈਟ ਦੇਣ ਦਾ ਤਾਂ ਹੱਕ ਹੈ ਵੀ ਅਸੀਂ ਇੰਨੀ ਸ਼ਰਾਬ ਫੜੀ ਆ, ਫਲਾਣੇ ਠੇਕੇ ਤੋਂ ਫੜੀ ਆ, ਹਨਾ। ਮੰਗਾ ਮੈਂਬਰ ਜੀ ਠੀਕ ਹੈ, ਇੱਕ ਵਾਰ ਸ਼ੇਅਰ ਕਰ ਦਿਓ ਵੀਡੀਓ ਨੂੰ। ਰੂਬੀ, ਕਿਉਂ ਗੱਲ ਸਹੀ ਹੈ ਨਾ, ਇਹ ਠੇਕੇ ਸ਼ਰਾਬ ਫੜੀ ਗਈ? ਕਿਉਂਕਿ ਮੈਨੂੰ ਖਬਰ ਕੱਲ ਪਤਾ ਲੱਗੀ ਸੀ, ਪਰ ਮੈਂ ਇਹਦੇ ਪੱਕੀ ਮੋਹਰ ਲਾਉਣਾ ਚਾਹੁੰਦਾ ਸੀ। ਮੈਂ ਕੱਲ ਦਾ ਤੜਫਣ 'ਚ ਸੀ, ਉਲਝਣ 'ਚ ਸੀਗਾ ਵੀ ਕਿਸੇ ਲੋਟ ਇਹ ਖਬਰ ਦੀ ਪੁਸ਼ਟੀ ਹੋਵੇ। ਖਬਰ ਦੀ ਪੁਸ਼ਟੀ ਨਹੀਂ ਹੋਈ ਤਾਂ ਮੈਂ ਕਈ ਪੱਤਰਕਾਰਾਂ ਨੂੰ ਫੋਨ ਕਰਿਆ, ਇੱਕ ਦੋ ਮੈਨੂੰ ਲੋਕਾਂ ਨੇ ਵੀ ਫੋਨ ਕਰਿਆ ਵੀ ਸ਼ਾਇਦ ਗੱਲ ਦੱਬੀ ਜਾਵੇ, ਪਰ ਮੈਨੂੰ ਨਹੀਂ ਲੱਗਦਾ ਗੱਲ ਦੱਬੀ ਜਾਊ, ਕਿਉਂ ਐਡਾ ਵੱਡਾ 200 ਸ਼ਰਾਬ ਦਾ ਡੱਬਾ ਫੜਿਆ ਉਹ ਠੇਕਿਆਂ ਤੇ ਪਤਾ ਨਹੀਂ ਕਿੰਨੀ ਕੁ ਹੋਊਗੀ। ਨਕਲੀ ਸ਼ਰਾਬ ਵੇਚ ਰਹੇ ਸੀ, ਨਾਲ ਨਸ਼ਾ ਵੇਚਦੇ ਨੇ ਅਗਰੀ ਦਾ। ਮਾਨਸਾ ਮੈਡੀਕਲ ਵਾਲੇ ਕਈ ਕਹਿੰਦੇ ਸੀ ਨਾ ਇਹ ਗਰੀਬਾਂ ਨੂੰ, ਕਿਸੇ ਗਰੀਬ ਨੂੰ ਮੈਂ ਅੱਜ ਤੱਕ ਫੜਿਆ ਨਹੀਂ ਸੀ। ਕਰੋੜਾਂ ਪਤੀਆਂ ਅਰਬਾਂ ਪਤੀਆਂ ਨਾਲ ਬੈਰ ਸੀ, ਜਿਨ੍ਹਾਂ ਕੋਲੇ ਅਗਰੀ ਦਾ ਪੈਸਾ ਸੀ, ਉਹਨਾਂ ਦੀਆਂ ਬੀਣੂਆਂ ਪਾਈਆਂ ਸੀ ਜਾ ਜਾ ਕੇ। ਉੱਥੋਂ ਜੰਗ ਜਿਹੜੀ ਨਸ਼ੇ ਖਿਲਾਫ ਜੰਗ ਦੀ ਨਵੀਂ ਦਾਸਤਾਨ ਸ਼ੁਰੂ ਹੋਈ ਸੀ, ਉੱਥੋਂ ਹੋਈ ਸੀ। ਦੁਕਾਨਾਂ ਤੇ ਜਾਣ ਦੀ ਨਹੀਂ, ਲੋਕ ਲੜ ਬਹੁਤ ਚਿਰ ਦੇ ਰਹੇ ਸੀਗੇ, ਹਨਾ। ਆਪਾਂ ਉੱਥੋਂ ਸ਼ੁਰੂ ਕਰੀ ਸੀ ਜੰਗ, ਜਿਹੜੀ ਇਹ ਦੁਕਾਨਾਂ ਤੇ ਜਾ ਕੇ ਰੋਕਣ ਦੀ ਜੰਗ ਹੁੰਦੀ ਆ। ਉਸ ਦੁਕਾਨ ਤੋਂ ਆਪਾਂ ਪਹਿਲ ਕਰੀ ਸੀ, ਹੱਥ ਬੰਨ੍ਹ ਕੇ ਬੇਨਤੀ ਕਰੀ ਸੀ। ਉਹ ਕਹਿੰਦੇ ਇਸ ਤਾਂ ਹੀ ਵੇਚਾਂਗੇ, ਤੂੰ ਕਰ ਲੜਾ ਉਸ ਕਰਨਾ ਹੈ। ਪਾਵਰਫੁੱਲ ਬਹੁਤ ਸੀ, ਮੈਂ ਲੜਦਾ ਰਹਿੰਦਾ। ਉਹਨਾਂ ਨੇ ਗੁੰਡੇ ਵੀ ਰੱਖ ਲਏ ਸੀ, ਬੰਦੇ ਵੀ ਰੱਖ ਰੱਖੇ ਸੀ, ਜੇਲ੍ਹਾਂ 'ਚ ਵੀ ਪੈਸਾ ਜਾਂਦਾ ਸੀ, ਹਰੇਕ ਦਫ਼ਤਰ 'ਚ ਉਹਨਾਂ ਦਾ ਪੈਸਾ ਜਾਂਦਾ ਸੀ, ਮੇਰੇ ਤੇ ਪਰਚੇ ਪਾਏ ਜਾਂਦੇ ਸੀ ਰੋਜ਼-ਰੋਜ਼। ਉਹਨਾਂ ਨੂੰ ਸ਼ਰਾਬ ਦੇ ਠੇਕੇ, ਹਸਪਤਾਲਾਂ, ਮੈਡੀਕਲਾਂ ਦੇ ਲਾਇਸੈਂਸ ਦਿੱਤੇ ਜਾ ਰਹੇ ਸੀ। ਪਰ ਕੱਲ ਪਤਾ ਨਹੀਂ ਪ੍ਰਮਾਤਮਾ, ਮੈਂ ਦਿਨ ਰਾਤ ਅਰਦਾਸਾਂ ਕਰਦਾ ਜਾਂ ਲੱਖਾਂ ਮਾਵਾਂ ਅਰਦਾਸਾਂ ਕਰਦੀਆਂ, ਉਹਨਾਂ ਦੇ ਜਵਾਕ ਨਸ਼ਾ ਲੈਂਦੇ ਆ, ਕਿਸੇ ਦੀ ਮਾਂ ਦੀ ਸੁਣੀ ਗਈ ਤਾਂ ਉਹ ਫੜੇ ਗਏ। ਪਰ ਹਾਲੇ ਤੱਕ ਕੱਲ ਦੀ ਖਬਰ ਰਿਵੀਲ ਆਊਟ ਨਹੀਂ ਹੋਈ, ਬਾਹਰ ਨਹੀਂ ਆਈ। ਕਿਉਂ ਨਹੀਂ ਆਈ, ਇਹ ਦੱਸਿਆ ਜਾਵੇ, ਪਤਾ ਕਰਿਆ ਜਾਵੇ, ਕਿਤੇ ਗੱਲ ਦੱਬੀ ਨਾ ਜਾਵੇ। ਕਿਉਂ 200 ਸ਼ਰਾਬ ਠੇਕਾ ਉਹਨਾਂ ਦਾ, 200 ਡੱਬਾ ਉਹਨਾਂ ਦਾ, ਠੇਕੇ ਉਹਨਾਂ ਨਾਂ ਦੇ ਨੇ, ਹਨਾ।
ਹਾਂਜੀ ਬਾਈ ਸੰਦੀਪ ਸਿੰਘ ਜੀ, ਫੋਨ ਕਰ ਲਿਓ ਜਦੋਂ ਮਰਜ਼ੀ ਗੱਲ ਕਰ। ਯਾਰ, ਇਹ ਵੀਡੀਓ ਨੂੰ ਇੰਨਾ ਕੁ ਫੈਲਾ ਦਿਓ ਕਿਉਂਕਿ ਇਹ ਮੁੱਖ ਮੰਤਰੀ ਤੱਕ ਪੁੱਜਦੀ ਹੋ ਜੇ ਵੀ ਉਹਨਾਂ ਦਾ ਅਰਬਾਂ ਖਰਬਾਂ ਨਸ਼ਾ ਵੇਚ ਕੇ ਬਣਾਇਆ। ਹੁਣ ਲੜਾਈ ਚੱਲਦੀ ਜੀ, ਉਹਨਾਂ ਨੂੰ ਸ਼ਰਾਬ ਦੇ ਠੇਕੇ ਮਿਲੇ ਤੇ ਕੱਲ ਉਹਨਾਂ ਦੇ ਠੇਕਿਆਂ ਤੋਂ ਨਕਲੀ ਸ਼ਰਾਬ ਵੀ ਫੜੀ ਗਈ 200 ਡੱਬਾ, ਤੇ ਹਾਲੇ ਤੱਕ ਖਬਰ ਕਿਸੇ ਚੈਨਲ ਤੇ ਨਹੀਂ ਆਈ, ਕਿਸੇ ਹੋਰ ਚੀਜ਼ ਤੇ ਨਹੀਂ ਆਈ। ਪੱਤਰਕਾਰਾਂ ਨੂੰ ਪੁੱਛਿਆ ਮੈਂ, ਪੱਤਰਕਾਰ ਸਵੇਰ ਦੇ ਲੱਗੇ ਹੋਏ ਨੇ ਬਾਈਟ ਲੈਣ ਲਈ, ਬਾਈਟ ਲੈਣ ਲਈ। ਮੰਗੇ ਮੈਂਬਰ ਜੀ, ਮੇਰਾ ਨੰਬਰ ਆ 9877838719 ਹਨਾ। ਪ੍ਰਸ਼ਾਸਨ ਨੂੰ ਪੈਸੇ ਕਿਵੇਂ ਦੇ ਦੇਣਗੇ? ਆਪਾਂ ਕਾਹਦੇ ਲਈ? ਆਪਾਂ ਆਵਾਜ਼ ਉਠਾਓ ਰੂਬੀ, ਆਪਾਂ ਚੱਕੋ ਇਹ ਗੱਲ। ਹੁਣ ਆੜੇ ਨੇ ਕਿਸੇ ਲੁੱਟ, ਉਹ ਤਾਂ ਨਿਕਲ ਗਿਆ ਜਿਹੜਾ ਮੁੰਡਾ ਮਰਿਆ ਸੀਗਾ ਉੱਥੇ, ਉਹਦਾ ਉਹਦੇ ਮੁੰਡਾ ਮਰਿਆ ਸੀ, ਉਹ ਵੀ ਇਹਨਾਂ ਦੀ ਦੁਕਾਨ ਤੋਂ ਨਸ਼ਾ ਲੈ ਕੇ ਗਿਆ ਸੀ। ਜਿੱਦੇ ਆਪਾਂ ਉੱਥੇ ਉਹਨਾਂ ਦੇ ਘਰੇ ਉਹ ਕਰਿਆ ਸੀਗਾ, ਉਹਨਾਂ 'ਚ ਲਿਖਾਇਆ ਵੀ ਹੋਇਆ ਬਕਾਇਦਾ ਗੱਲ ਕਰ, ਆਈ ਵਾਰ ਬਚ ਜਾਂਦੇ ਨੇ। ਹੁਣ ਪ੍ਰਮਾਤਮਾ ਨੇ ਵਿਧ ਬਣਾਈ ਹੈ, ਸਾਨੂੰ ਤਾਂ ਕੀ ਐ, ਅਸੀਂ ਤਾਂ ਰੋਜ਼ ਤਰੀਕਾਂ ਤੇ ਜਾਂਦੇ ਆਂ, ਜਾਈ ਜਾਵਾਂਗੇ। ਲੋਕਾਂ ਖਾਤਰ ਲੜਿਆ, ਕੋਈ ਉਹ ਨਹੀਂ, ਕੋਈ ਦੁੱਖ ਨਹੀਂ, ਕੋਈ ਕਿਸੇ ਨੂੰ ਕੋਈ ਮਿਹਣਾ ਨਹੀਂ। ਸਾਰੇ ਪੰਜਾਬ ਨੇ ਮੇਰਾ ਸਾਥ ਦਿੱਤਾ ਸੀ, ਪਰ ਇੱਕ ਬਹੁਤ ਵੱਡੀ ਫੈਕਟਰੀ ਆ ਮਾਨਸਾ ਦੇ, ਜਿੰਨੇ ਬੰਦੇ ਨੇ ਹਰੇਕ ਨੂੰ ਪਤਾ ਵੀ ਉਹ ਹਰੇਕ ਬੰਦੇ ਨੂੰ, ਹਰੇਕ ਮਾਵਾਂ ਦੁਖੀ ਨੇ ਯਾਰ। ਕੁੱਲ ਮਿਲਾ ਕੇ ਸਾਰੀ ਪੁਲਿਸ ਨੂੰ ਪਤਾ। ਤਿੰਨ ਪੁਲਿਸ ਇੰਸਪੈਕਟਰ ਉਹਨਾਂ ਨੇ ਸਸਪੈਂਡ ਕਰਾਏ ਸੀ ਕਿਸੇ ਵੇਲੇ, ਸਸਪੈਂਡ ਨਹੀਂ ਸੱਚ, ਟਰਮੀਨੇਟ, ਕਿਉਂਕਿ ਉਹਨਾਂ ਨੇ ਗੱਡੀ ਨਸ਼ੇ ਦੀ ਫੜ ਲਈ ਸੀ ਉਹਨਾਂ ਦੀ। ਪਿੱਛੇ ਹੀ ਉਹਨਾਂ ਤੋਂ ਗੱਡੀ ਨਸ਼ੇ ਦੀ ਫੜੀ ਗਈ ਤਲਵੰਡੀ ਉਹਨਾਂ ਦੇ ਨਾਂ ਦੀ। ਜਦੋਂ ਮੈਂ ਕੰਮ ਸ਼ੁਰੂ ਕਰਿਆ ਸੀ, ਉਦੋਂ ਬਾਅਦ ਖਬਰ ਵੀ ਲੱਗੀ ਸੀ ਅਖਬਾਰ 'ਚ, ਉਹ ਗੱਲ ਵੀ ਵਿੱਚ ਹੀ ਦੱਬ ਗਈ। ਬਠਿੰਡੇ ਵਾਲਾ ਡਰੱਗ ਇੰਸਪੈਕਟਰ ਉਹਨਾਂ ਤੋਂ ਪੈਸੇ ਲੈ ਕੇ ਖਹਿੜਾ ਛੱਡ ਗਿਆ ਇਹਨਾਂ ਦਾ, ਗੱਡੀ ਨਸ਼ੇ ਦੀ ਉਦੋਂ ਫੜੀ ਗਈ। ਹੁਣ 200 ਡੱਬਾ ਮੂਸਿਓਂ ਫੜਿਆ ਗਿਆ ਕੱਲ ਦਾ, ਨਕਲੀ ਸ਼ਰਾਬ ਦਾ, ਨਕਲੀ ਸ਼ਰਾਬ ਜ਼ਹਿਰ, ਜਿਨ੍ਹਾਂ ਨਾਲ ਮੁੰਡੇ ਮਰੇ ਨੇ, ਪਿੱਛੇ ਜੇ ਮਰੇ ਸੀ ਕਿੰਨੇ, ਉਹ ਸ਼ਰਾਬ ਨਕਲੀ। ਵਿਚਾਰਾ ਕੋਈ ਦਿਹਾੜੀ ਕਰਕੇ ਆਉਂਦਾ, ਕੋਈ ਕਿਵੇਂ ਆਉਂਦਾ, ਉਹ ਲਊਗਾ ਸ਼ਰਾਬ ਪਿੰਡਾਂ ਚੋਂ। ਸੋ ਭਾਈ ਇਸ ਗੱਲ ਨੂੰ ਵੱਧ ਤੋਂ ਵੱਧ ਤੂਲ ਦਿੱਤਾ ਜਾਵੇ। ਪੱਤਰਕਾਰਾਂ ਨੂੰ, ਵੀਰਾਂ ਨੂੰ ਬੇਨਤੀ ਆ, ਮਾਨਸਾ ਵਾਲਿਆਂ ਨੂੰ, ਕਿ ਤੁਸੀਂ ਚਲੋ ਦੁਕਾਨ ਫੜੀ ਗਈ ਨਕਲੀ ਬੂਟਾਂ ਵਾਲੀ, ਉਹ ਤਾਂ ਖਬਰ ਚਲਾਈ ਨਹੀਂ, ਆਹ ਤਾਂ ਚਲਾ ਦਿਓ। ਓਏ ਬਾਈ, ਸਭ ਦੇ ਜਵਾਕ ਨਸ਼ੇ ਤੇ ਲੱਗਣਗੇ, ਸਭ ਦੇ ਜਵਾਕ ਨਸ਼ੇ ਤੇ ਲੱਗਣਗੇ। ਹੁਣ ਤਾਂ ਇਹ ਸ਼ਰਾਬ ਵੀ ਵੇਚਣ ਲੱਗ ਗਏ, ਉਹ ਵੀ ਨਕਲੀ। ਥੋੜਾ ਪੈਸਾ ਸੀ ਯਾਰ ਇਹਨਾਂ ਕੋਲੇ। ਸੋ ਭਾਈ ਉਹ ਅੱਛਾ, ਜਿਹੜੀਆਂ ਆਪਣੀਆਂ ਵੀਡੀਓਆਂ ਤੇ ਇੱਕ ਦੋ ਬੰਦੇ ਕਮੈਂਟ ਕਰਦੇ ਨਾ ਜਾਅਲੀ, ਉਹ ਵੀ ਉਹਨਾਂ ਦੇ ਮੁੰਡੇ ਨੇ। ਤੁਸੀਂ ਦੇਖਦੇ ਹੋਵੋਗੇ, ਆਪਾਂ ਪਰਸੋਂ ਨਸ਼ੇ ਦੇ ਖਿਲਾਫ ਵੀਡੀਓ ਪਾਈ ਸੀ ਜਿਹੜੀ ਰੇਹੜੀ ਲੈ ਕੇ, ਉਹਨਾਂ ਵਾਸਤੇ ਹੀ ਪਾਈ ਸੀ, ਸਾਰੀ ਉਹਨਾਂ ਲਈ ਪਾਈ ਸੀ ਕਿ ਰੱਬ ਪ੍ਰਸ਼ਾਸਨ ਸੁਣ ਲੂ, ਪਰ ਪ੍ਰਸ਼ਾਸਨ ਨੇ ਨਹੀਂ, ਰੱਬ ਨੇ ਸੁਣੀ ਆ, ਰੱਬ ਬੌੜਿਆ। ਹੁਣ ਅੱਗੇ ਪੈਸਾ, ਪਰ ਆਪਣੀ ਅਰਦਾਸ, ਆਪਣੀ ਆਸ, ਦਿਨ ਰਾਤ ਤੜਫਣ, ਦੱਸ ਨਹੀਂ ਸਕਦੇ ਲੋਕਾਂ ਨੂੰ ਆਪਦੇ ਦੁੱਖਾਂ ਦੀ ਕਹਾਣੀ। ਜਿੱਦਾਂ ਦੀ ਜੰਗ ਸ਼ੁਰੂ ਕਰੀ ਹੈ, ਕਿੰਨਾ ਕਿੰਨਾ ਗੱਲਾਂ ਚੋਂ ਨਿਕਲਿਆ। ਕੋਈ ਆਪਾਂ ਐਡੇ ਵੱਡੇ ਬੰਦੇ ਨਹੀਂ, ਆਮ ਬੰਦੇ ਆ, ਨਾ ਆਪਣੇ ਕੋਲ ਕੋਈ ਬਾਹਲੇ ਲਾਮ ਧਾਮ ਝਾਮ ਹੈ। 5-10 ਥੋੜੇ ਜਿਹੇ ਬੰਦੇ ਆ ਜਿਹੜੇ ਦਿਨ ਰਾਤ ਲੜੀ ਜਾਂਦੇ ਆ, ਲੋਕ ਬਹੁਤ ਲੜੀ ਜਾਂਦੇ ਨੇ ਆਪਦੇ ਆਪਦੇ ਹਿਸਾਬਾਂ ਨਾਲ। ਸਭ ਨੂੰ ਮੁਬਾਰਕ ਹੈ, ਸਭ ਦੀ ਜੰਗ ਹੈ ਆਪਦੇ ਆਪਦੇ ਏਰੀਏ 'ਚ, ਸਾਡੀ ਵੀ ਜੰਗ ਹੈ ਪੂਰੇ ਪੰਜਾਬ ਨੂੰ। ਸਾਡੇ ਮਾਨਸਾ ਜ਼ਿਲ੍ਹੇ ਦਾ ਨਹੀਂ, ਪੂਰੇ ਪੰਜਾਬ ਦਾ ਸਭ ਤੋਂ ਵੱਡਾ ਹੱਬ ਸੀ ਇਹ ਮੈਡੀਕਲ ਨਸ਼ੇ ਦਾ, ਤੇ ਹੁਣ ਇਹ ਕੰਟਰੋਲ 'ਚ ਆ ਰਹੇ ਨੇ। ਇਹਨਾਂ ਦੇ ਠੇਕੇ, ਉਹਦੇ ਥਰੂ ਇਹਨਾਂ ਦੀ ਸੰਪਤੀ, ਜਾਅਲੀ ਸ਼ਰਾਬ, ਕਿੰਨੀ ਬੇਇੱਜ਼ਤੀ ਹੋਣ, ਕਿੰਨਾ ਚਿਰ ਹੋ ਗਿਆ ਵਿੱਚੇ। ਮੈਂ ਉਹਦੇ ਵੀਡੀਓ ਪਾਈ ਸੀ, ਇਹਨਾਂ ਦੀ ਪ੍ਰਾਪਰਟੀ ਮੈਡੀਕਲ ਨਸ਼ੇ 'ਚ ਵੀ ਜਾਂਚ ਕਰੀ ਜਾਵੇ, ਸਾਰਾ ਕੁਝ ਗੋਲਮਾਲ ਨਿਕਲੂਗਾ ਨਾ। ਅਰਬਾਂ ਖਰਬਾਂ ਦੀ ਪ੍ਰਾਪਰਟੀ ਜ਼ਬਤ ਹੋਈ, ਉਹ ਲੋਕਾਂ ਨੂੰ ਵੰਡੀ ਜਾਵੇ।
ਸਤਿਗੁਰ ਲਾਈਟ ਡੈਕੋਰੇਸ਼ਨ ਵੀਰੇ ਹਰਿਦੁਆਰ, ਗੱਲ ਤੁਹਾਡੀ ਸਹੀ ਹੈ, ਪਰ ਹੁਣ ਇਹ ਫੜੇ ਗਏ ਨੇ ਚੋਰ, ਜਾਲੀ ਸ਼ਰਾਬ ਵੇਚਣੇ। ਪਹਿਲਾਂ ਕੈਪਸੂਲ ਵੇਚ ਰਹੇ ਸੀ, ਸ਼ੀਸ਼ੀਆਂ ਵੇਚ ਰਹੇ ਸੀ, ਆਪ ਦੇ ਕੇ ਪੱਤੇ ਕਿੰਨਾਂ ਨੇ ਐਸਆਈ ਪੁਰਾਣਾ ਰੱਖਿਆ ਹੋਇਆ ਸੀ। ਲੈ ਹੋਰ ਦੱਸਦਾ ਗੱਲ, ਇਹਨਾਂ ਨੇ ਕਿਸੇ ਨੂੰ ਦਿੱਤੀਆਂ ਸ਼ੀਸ਼ੀਆਂ, ਉਹਦਾ ਮੋਟਰਸਾਈਕਲ ਸੀ ਵੱਡਾ, ਉਹਦੇ ਸ਼ੀਸ਼ੀਆਂ ਦੇਤੀਆਂ। ਇੱਥੋਂ ਮਾਨਸਾ ਦੀ ਇੱਕ ਪੁਲਿਸ ਮੁਲਾਜ਼ਮ ਸੀ, ਬਹੁਤ ਚਿਰ ਪਹਿਲਾਂ ਦੀ ਗੱਲ, 10-12 ਸਾਲ ਪਹਿਲਾਂ ਦੀ, ਉਹਨਾਂ ਨੂੰ ਖਬਰ ਦੇਤੀ ਵੀ ਆਹ ਮੋਟਰਸਾਈਕਲ ਸ਼ੀਸ਼ੀਆਂ ਨੇ ਤੇ ਗੋਲੀਆਂ ਨੇ। ਉਹ ਮੋਟਰਸਾਈਕਲ ਕੋਈ ਸਾਡੇ ਉਰੇ ਪੰਡਤਾਂ ਦਾ ਮੁੰਡਾ ਸੀ, ਬਹੁਤ ਘੈਂਟ PhD ਕਰ ਰਿਹਾ ਸੀ ਵਿਚਾਰਾ, ਡਾਕਟਰ ਬਣਨਾ ਸੀ। ਉਹ ਆਵਦੀ ਮਾਸੀ ਨੂੰ ਬੱਸ ਅੱਡੇ ਤੇ ਛੱਡਣ ਵਗ ਗਿਆ, ਗਵਾਂਢੀ ਦਾ ਮੋਟਰਸਾਈਕਲ। ਹੁਣ ਪੁਲਿਸ ਵਾਲਿਆਂ ਨੂੰ, CID ਸੀ, ਪੁਲਿਸ ਵਾਲਿਆਂ ਨੂੰ ਚੱਕ ਲਿਆ, ਉਹਨੂੰ ਲਿਜਾ ਕੇ ਸਿਟੀ ਵਨ ਚ ਬਹੁਤ ਕੁੱਟਿਆ ਤੇ ਉਹ ਵਿਚਾਰਾ ਸੁਸਾਈਡ ਕਰ ਗਿਆ ਸੀ। ਇਹਨਾਂ ਤੇ ਉਦੋਂ ਵੀ ਨਹੀਂ ਪਰਚਾ ਹੋਇਆ, ਉਦੋਂ ਵੀ ਨਹੀਂ ਕੁਛ ਹੋਇਆ, ਕਿਉਂਕਿ ਇਹ ਦੇ ਦਿੰਦੇ ਨੇ, ਅਗਲੇ ਨੂੰ ਦੱਸਦੇ ਨੇ ਵੀ ਆਹ ਬੰਦਾ ਲੈ ਗਿਆ, ਉਹ ਫੜ ਕੇ ਕਾਰਵਾਈ ਹੋ ਜਾਂਦੀ ਆ ਵੀ ਚਲੋ ਪਰਚਾ ਪੈ ਗਿਆ, 70 ਗੋਲੀਆਂ ਫੜੀਆਂ, ਐ ਨਹੀਂ ਪੁੱਛਦੇ ਵੀ 70 ਗੋਲੀਆਂ ਆਈਆਂ ਕਿੱਥੋਂ ਆ। ਹੁਣ ਬਾਈ ਰੂਬੀ ਤੈਨੂੰ ਕਿਵੇਂ ਐਡ ਕਰਾਂ ਦੱਸ ਮੈਨੂੰ, ਮੈਨੂੰ ਐਡ ਨਹੀਂ ਕਰਨਾ ਉਹਦਾ, ਖੜ ਜਾ, ਮੈਨੂੰ ਰਿਕੁਐਸਟ ਤਾਂ ਭੇਜ ਐਡ ਕਰਨ ਵਾਸਤੇ। ਲੈ ਤੈਨੂੰ ਕਰਦਾ ਐਡ। ਬਾਈ ਬਣ ਕੇ ਵੀਡੀਓ ਸ਼ੇਅਰ ਕਰ ਦਿਓ ਭਰਾ ਬਣ ਕੇ, ਕਿਉਂਕਿ ਬਹੁਤ ਹੀ ਵੱਡੇ ਵੱਡੇ ਬੰਦੇ ਹੱਥ ਚ ਆਏ ਨੇ। ਇੱਕ ਮਿੰਟ ਬਸ ਦੇਖੀ ਉਹ ਕਰ ਲਓ, ਮੈਂ ਬੰਦਾ ਐਡ ਕਰ ਲਾਂ ਜਿਹੜਾ ਇਹਨਾਂ ਬਾਰੇ ਪੂਰਾ ਡਿਟੇਲ ਚ ਜਾਣਦਾ। ਲੈ ਰੂਬੀ ਤੈਨੂੰ ਮੈਸੇਜ ਭੇਜਤਾ, ਹੋ ਜਾ ਐਡ। ਬਾਈ ਬਣ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤਾਂ ਕਿ ਮੁੱਖ ਮੰਤਰੀ ਦੇ ਵੱਡੇ ਕੱਲ ਦਾ ਫੜਿਆ ਗਿਆ। ਹਾਂ ਇਹੋ ਜਿਹੀ ਗੱਲ ਨਹੀਂ, ਠੇਕੇ ਸਾਰੇ ਸੀਲ ਨੇ ਕਹਿੰਦੇ, ਪਰ ਖਬਰ ਰਿਵੀਲ ਆਊਟ ਕੱਲ ਦੇ ਫੜੇ ਨੇ, ਸ਼ਾਇਦ ਕੁਝ ਵੱਡਾ ਫੜਿਆ ਜਾਵੇ। ਮੈਂ ਤਾਂ ਕਹਿਣਾ ਹੇ ਵਾਹਿਗੁਰੂ ਸੱਚਾ ਪਾਤਸ਼ਾਹ, ਤੇਰੇ ਅੱਗੇ ਦੋਨੇ ਹੱਥ ਜੋੜ ਕੇ ਅਰਦਾਸ ਹੈ, ਤੂੰ ਕਰਦੇ ਗੱਚ ਸਾਡੇ ਜਵਾਕ ਬਚ ਜਾਣ। ਹਾਂ ਬਈ ਰੂਬੀ ਆ ਜਾ ਕੈਮਰੇ ਮੂਹਰੇ ਆ,
ਲੈ ਉਹਨਾਂ ਕਰਤੀ ਸੀ।
ਤੇਰੀ ਫੋਟੋ ਨਹੀਂ ਆ ਰਹੀ ਰੂਬੀ।
ਆਹੋ,
ਹਾਂ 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 ਰੂਬੀ ਦੱਸ ਹੁਣ ਲੋਕਾਂ ਨੂੰ ਨਾ।
ਹੁਣ ਆ ਗਈ। ਬਾਈ। ਹੁਣ ਐ ਮੰਨ ਕੇ ਚੱਲ, ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਤੋਂ ਇਹ ਸਿਸਟਮ ਇਹਨਾਂ ਨੇ ਕੀ ਕਰ ਰੱਖਿਆ ਹੈਗਾ। ਇਹ ਸ਼ੀਸ਼ਿਆਂ ਤਾਂ ਵੇਚਦੇ ਵੇਚਦੇ ਸੀਗੇ, ਕੈਪਸੂਲ ਵੇਚਦੇ ਸੀ, ਚਿੱਟਾ ਵੀ ਸਾਰਾ ਕੁਝ ਵੇਚੀ ਜਾਂਦੇ ਆ। ਪ੍ਰਸ਼ਾਸਨ ਨੂੰ ਹੁਣ ਸ਼ਰਮ ਚਾਹੀਦੀ ਹੈ। ਦਾਰੂ ਦੇ ਠੇਕੇ ਭੈਣ ਐ ਨੂੰ ਦੇ ਕੇ ਤੇ ਜਵਾਕ ਲੋਕਾਂ ਦੇ ਜਵਾਕ ਮਾਰੀ ਜਾਂਦੇ ਨੇ। ਹੁਣ ਦਾਰੂ ਚ ਹੀ ਮਾਰਨਗੇ ਸਾਲੇ ਇਹ।
ਉਹ ਰੂਬੀ ਇਹਨਾਂ ਨੇ ਠੇਕੇ ਤਾਂ ਲੈਤੇ ਸੀ ਵੀ ਇਹਨਾਂ ਨੇ ਵਾਈਟ ਮਨੀ ਕਰਨੀ ਸੀ, ਕੁਛ ਗੱਡੀਆਂ 'ਚ ਰੱਖ ਕੇ, ਜਿਹੜੀਆਂ ਉਹ ਗੱਡੀਆਂ ਤਿੰਨ ਆਪਾਂ ਨੂੰ ਵੀਡੀਓ ਭੇਜੀ ਸੀ, ਉਹ ਇਹਨਾਂ ਦੀਆਂ ਗੱਡੀਆਂ ਨੇ, ਉਹ 'ਚ ਨਸ਼ਾ ਲਿਆਉਣਾ ਸੀ ਇਹਨਾਂ ਨੇ। ਜਿੱਦੇ ਮੈਂ ਉਹ ਵੀਡੀਓ ਪਾਈ ਆ, ਉਹ ਤੇ ਇਹਨਾਂ ਨੇ ਆਪਦੇ ਬੰਦਿਆਂ ਤੋਂ ਬੁਲਵਾਇਆ ਚਾਰ ਪੰਜ ਜਾਅਲੀ ਆਈਡੀਆਂ, ਮੈਂ ਸਾਈਬਰ ਕ੍ਰਾਈਮ ਨੂੰ ਦੇ ਕੇ ਆਇਆਗਾ ਵੀ ਆਹ ਬੰਦੇ ਮੈਨੂੰ ਪਤਾ ਕਰਕੇ।
ਹਾਂ, ਇਹ ਹੁਣ
ਹੁਣ ਜਾਅਲੀ ਆਈਡੀਆਂ ਹੁੰਦੀਆਂ ਆਪਾਂ ਹੀ ਕਰ ਸਕਦੇ ਹਾਂ, ਇਹਦਾ ਕੋਈ ਸਾਹਮਣੇ ਆ ਕੇ ਬੋਲੇ ਆਪਣੇ, ਫਿਰ ਤਾਂ ਪਤਾ ਲੱਗ ਗਿਆ
ਉਹਨਾਂ ਨੇ ਇਹਨਾਂ ਬਾਈ ਇਹਨਾਂ ਨੇ ਜਿਹੜਾ ਮੰਨ ਲਓ ਨਾ ਆਹ ਸ਼ਮਸ਼ਾਨ ਘਾਟ ਰੋਡ ਤੇ ਆਪਦਾ ਸ਼ੋਰੂਮ ਬਣਾ ਰੱਖਿਆ ਹੈਗਾ, ਉੱਥੇ ਜਿਹੜਾ ਐਨੀਮਲ ਉਹ ਕਰਦੇ ਨੇ, ਦਵਾਈਆਂ ਉਹ ਕਰਦੇ ਨੇਗੇ, ਵੇਚਦੇ ਨੇਗੇ ਇਹ, ਤੇ ਉਹਨਾਂ ਦੇ ਵਿੱਚ ਹੀ ਉਹ ਭੇਜਦੇ ਨੇ ਸਾਲੇ ਨਸ਼ਾ ਦਾਰੂ ਵਾਲਿਆਂ ਗੁੱਗਿਆਂ ਦੇ ਵਿੱਚ ਵੀ।
ਜਿੱਥੇ ਗੋਲੀ ਚੱਲੀ ਸੀ। ਹੂੰ ਹੂੰ ਆਪੇ ਇਹਦੇ ਨੇ ਗੱਲ ਕਰ, ਆਪਾਂ ਰੋ ਰੋ ਕੇ ਹਟ ਗਏ। ਹੁਣ ਰੂਬੀ ਤੈਨੂੰ ਮੈਂ ਗੱਲ ਦੱਸਾਂ, ਮੈਂ ਵੀਡੀਓ ਮੈਨੂੰ ਧਮਕੀਆਂ ਦਵਾਉਂਦੇ ਨੇ, ਲੈ ਇਹ ਤੈਨੂੰ ਮਰਵਾ ਦਾਂਗੇ, ਐ ਕਰਾ ਦਾਂਗੇ। ਪਹਿਲਾਂ ਇਹਨਾਂ ਨੇ ਪਰਚਾ ਆਪਾਂ ਜਮਾ ਨਹੀਂ ਇਹਨਾਂ ਚਿਪਕ ਦੇ ਨਾਲ ਚਿਪਕੀ।
ਇਹਨਾਂ ਨੂੰ ਐਂ ਕਦੀ ਕਹਿ ਕੇ ਆਇਓ, ਤੁਹਾਨੂੰ ਫੇਰ ਦੇਖਾਂਗੇ।
ਮੇਰੀ ਸਲਾਹ ਪਤਾ ਕੀ ਹੁੰਦੀ ਸੀ ਹੁਣ ਕਦੇ ਕਦੇ ਵੀ ਯਾਰ ਜਵਾਕ ਆਪੀ ਪਾਲ ਜਾਣਗੇ, ਵੀ ਮੈਂ ਹੀ ਘੋਗਾ ਚਿੱਤ ਕਰਾਂ ਇਹਨਾਂ ਦਾ ਕਿਸੇ ਲੋਟ। ਗੱਲ ਕਰ, ਮੇਰੀ ਸੱਚੇ ਪਾਤਸ਼ਾਹ ਵਾਹਿਗੁਰੂ ਤੇ ਅਰਦਾਸ ਸੀ।
ਮੈਂ ਤੈਨੂੰ ਉਹੀ ਕਹਿੰਦਾ, ਇਹਨਾਂ ਨੂੰ ਕਹਿ, ਜਿਹੜਾ ਵੀ ਆਉਂਦਾ ਇਹਨੂੰ ਕਹੀ ਕਹਿ ਕੇ ਆ, ਤੈਨੂੰ ਫੇਰ ਦੱਸਾਂਗੇ ਅਸੀਂ। ਕਹਿ ਕੇ ਆਓਗਾ ਸਾਨੂੰ ਵੀ ਅਸੀਂ ਅੱਜ ਆਵਾਂਗੇ।
ਉਹ ਮੈਂ ਬਥੇਰਾ ਕੁਛ ਕਹਿਣਾ, ਗੱਲ ਕਰ ਹੁਣ ਉਹ ਨਕਲੀ ਆਈਡੀਆਂ ਵਾਲੇ ਹੁੰਦੇ ਨੇ, ਜਾਂ ਮੈਂ ਤੈਨੂੰ ਮੈਂ ਡੀਐਸਪੀ ਮਾਨਸਾ ਦੇ, ਪੰਜਾਬ ਪੁਲਿਸ, ਸਾਰੇ ਕਿਤੇ ਪ੍ਰੂਫ ਭੇਜਤੇ। ਕਿੰਨੇ ਦਿਨ ਹੋਏ ਭੇਜੇ ਨੂੰ? ਮੈਂ ਹੁਣ ਉਹ ਤੇ ਵੀ ਲਾਈਵ ਹੋਊਂਗਾ, ਪਹਿਲਾਂ ਆਹ ਦੇਖ ਲਈਏ ਵੀ ਇਹਦਾ ਕੀ ਬਣਦਾ, ਕਿਉਂਕਿ ਉਹਨੇ ਬੜੇ ਫੜੇ ਨੇ, ਇਹ ਕੀ ਕਹਿੰਦੇ ਹੁੰਦੇ ਨੇ, ਐਕਸਾਈਜ਼ ਨੇ ਕੱਲ ਦੇ ਫੜੇ ਨੇ। ਉਹ ਮੈਨੂੰ ਆਏ ਸੀ ਵੀ ਪਹਿਲਾਂ ਖਬਰ ਤੇ ਮੋਹਰ ਲੱਗ ਜਾਂਦੇ, ਫੇਰ ਲਾਈਵ ਹੋਵਾਂਗੇ।
ਹਾਂ,
ਗੱਲ ਕਰ ਹੁਣ ਮੈਨੂੰ ਪੱਤਰਕਾਰ ਕਹਿੰਦੇ ਯਾਰ ਕੱਲ ਦੇ ਫੜੇ ਨੇ, ਹਜੇ ਤੱਕ ਗੱਲ ਰਿਵੀਲ ਆਊਟ ਨਹੀਂ ਕਰ ਰਹੇ, ਬਾਹਰ ਨਹੀਂ ਕੱਢ ਰਹੇ, ਠੇਕੇ ਸੀਲ ਨੇ ਸਾਰੇ। ਉਹ ਜਾਂ ਤਾਂ ਐ ਨਹੀਂ ਕਰ ਰਹੇ ਹੋਣੇ ਵੀ ਸਾਰੀ ਸੀਲ ਕਰਾਂਗੇ। ਗੱਲ ਕਰ ਫੇਰ ਵੀ ਦੱਸਣਾ ਚਾਹੀਦੀ ਇਹਨਾਂ ਨੂੰ, ਚੱਕ ਲੈਣੇ, ਭੱਜ ਜਾਣਗੇ, ਓਨੇ ਚਿਰ ਚ ਪੈਸਾ ਬਾਹਲਾ ਸੈਟਿੰਗ ਕਰ ਜਾਣਗੇ।
ਪੈਸਾ ਬਾਹਲਾ ਛੱਡਦੇ ਆ, ਪੈਸਾ ਬਾਹਲਾ ਛੱਡਦੇ ਆ ਇਹ, ਪੈਸਾ ਬਹੁਤ ਛੱਡਦੇ ਨੇਗੇ।
ਦੇਖੀ ਕਿਵੇਂ ਕਰਨਗੇ ਸੈਟਿੰਗ। 200 ਡੱਬਾ ਤਾਂ ਫੜਿਆ ਗਿਆ ਜਾਲੀ ਸ਼ਰਾਬ ਦਾ।
ਹਾਂ, ਇਹ 200 ਡੱਬਾ ਕਿੱਥੇ ਉਹ ਕਰਨਗੇ? ਸਰਕਾਰ ਉਹਨਾਂ ਨੂੰ ਵੀ ਦੱਸਣਾ ਪਊ, ਵਿਜੀਲੈਂਸ ਵਾਲਿਆਂ ਨੂੰ ਵੀ, ਸਾਰਿਆਂ ਨੂੰ।
ਇੰਟੈਲੀਜੈਂਸ, ਉਹ 200 ਡੱਬਾ ਉੱਥੋਂ ਥੋੜੀ, ਉਹ ਸਾਰੇ ਠੇਕਿਆਂ 'ਚ ਹੋਊਗਾ, ਸਾਰੇ ਉਹਨਾਂ 'ਚ ਹੋਊਗਾ, ਇਹਨਾਂ ਜਿਹੜੇ ਉਹ ਰੱਖੇ ਉਹ ਨੇ। ਉਹ ਇੱਕ ਤਾਂ ਇਹਨਾਂ ਨੇ ਬੰਦੇ ਵੀ ਰੱਖੇ ਸੀ, ਉਹ ਮੈਨੂੰ ਮਿਲੇ ਵੀ ਸੀ, ਉਹ ਤਾਂ ਇਹਨਾਂ ਨੇ ਐ ਰੱਖੇ ਸੀ ਵੀ ਜਿਹੜਾ ਇਹਨਾਂ ਦਾ ਕਾਲਾ ਪੈਸਾ ਉਹ ਚਿੱਟਾ ਹੋ ਜੂ ਤੇ ਵਿੱਚ ਹੀ ਉਹਦੇ ਗੋਲੀਆਂ ਗੋਲੀਆਂ ਨਹੀਂ, ਉਹ ਜਾਲੀ ਗੱਡੀਆਂ ਨੰਬਰ ਆਏ ਸੀ।
ਹਾਂ ਹਾਂ,
ਲੈ ਰੂਬੀ ਆਪਣੇ ਦਾ ਭਰਾਵਾ, ਮੇਰਾ ਤਾਂ ਨੱਚਣ ਨੂੰ ਜੀ ਕਰਦਾ ਅੱਜ।
ਪਿੰਡਾਂ 'ਚ ਲੋਕਾਂ ਦੇ ਘਰੇ ਰੱਖੇ ਹੋਏ, ਪਿੰਡਾਂ 'ਚ ਲੋਕਾਂ ਦੇ ਘਰੇ ਰੱਖੀ ਬੈਠੇ ਨੇ ਇਹ।
ਦੇਖ ਐ ਹੁੰਦਾ ਅਰਬਾਂ ਖਰਬਾਂ ਕਮਾ ਕੇ ਵੀ, ਅਰਬਾਂ ਖਰਬਾਂ ਕਮਾ ਕੇ ਵੀ ਸ਼ਰਾਬ ਦਾ ਕੰਮ ਕਰਿਆ, ਨਸ਼ਾ ਵੇਚ ਵੇਚ ਪਹਿਲਾਂ, ਫਿਰ ਸ਼ਰਾਬ ਵੇਚਣ ਲੱਗ ਗਏ, ਨਾਲ ਨਸ਼ਾ ਵੇਚੀ ਗਏ, ਸ਼ਰਾਬ ਵੇਚਦੇ ਵੇਚਦੇ ਅਰਬਾਂ ਖਰਬਾਂ।
ਆਪਦੇ ਜਵਾਕ ਸਾਲੇ ਡਾਕਟਰ ਲਵਾ ਕੇ ਗਏ ਹੈ ਤੇ ਦੂਜਿਆਂ ਦੇ ਮਾਰੀ ਜਾਂਦੇ ਨੇਗੇ, ਸਾਲਿਆਂ ਨੂੰ ਸ਼ਰਮ ਨਹੀਂ ਆਉਂਦੀ।
ਹਾਂ ਸ਼ਹਿਰੀ ਬਾਈ, ਤੁਸੀਂ ਮੈਨੂੰ ਫੋਨ ਕਰ ਲਿਓ, ਮੇਰਾ ਨੰਬਰ 9877833719 ਹੈ ਜੀ। ਹਾਂ, ਆਪਦੇ ਜਵਾਕ ਸਾਡਾ ਡਾਕਟਰ ਲਗਾ ਲਏ ਐਡੇ ਐਡੇ ਹਸਪਤਾਲ ਵੀ ਪਾਲਿਆ, ਹੁਣ ਤੱਕ ਕੋਈ ਇਹਨਾਂ ਦੀ ਪ੍ਰਾਪਰਟੀ ਦੀ ਜਾਂਚ ਨਹੀਂ।
ਹਾਂ, ਅੱਛਾ,
ਇੰਨਾ ਨਸ਼ਾ ਵੇਚ ਲਿਆ, ਕਿੰਨੇ ਮੁੰਡੇ ਮਰ ਗਏ ਨਾ, ਦੂਲੋ ਵਾਲਾ ਮਰਿਆ, ਉਹ ਵੀ ਇਹਨਾਂ ਦਾ ਨਾਂ ਆਇਆ ਵਿੱਚ, ਉਹਨਾਂ 'ਚ ਹਾਲੇ ਤੱਕ ਇਹਨਾਂ ਤੇ ਰੇਡ ਨਹੀਂ ਹੋਈ।
ਹਾਂ,
ਕਿਵੇਂ ਰੇਡ ਹੋ ਜੋ ਉਹਨਾਂ ਨੇ ਸੱਟ ਦਿੰਦੇ ਨੇ ਪੈਸਾ।
ਮੇਨ ਬੂਟਾ ਹੀ ਇਹ ਹੈ।
ਤੂੰ ਐ ਹਿਸਾਬ ਲਾ ਲੈ, ਮੈਂ ਇਹਨਾਂ ਦਾ ਕੀ ਕੀ ਪ੍ਰੂਫ ਦਿੱਤੇ, ਚੱਕ ਕੇ ਉਲਟਾ ਕੇ ਤੂੰ ਜਾਂ ਤਾਂ ਕੰਮ ਬੰਦ ਕਰ ਦੇ, ਨਹੀਂ ਬੋਲਣੋਂ ਹਟ ਜਾ, ਮੈਨੂੰ ਜੇਲ੍ਹ 'ਚ ਸਿੱਟਤਾ। ਆਪਾਂ ਫੇਰ ਵੀ ਨਹੀਂ ਹਟੇ
ਹੂੰ।
ਨਾ, ਆਪਾਂ ਹਟੀਏ, ਆਪਾਂ ਯਾਰ ਮਰ ਜਾਂਗੇ ਜੁਗਨੂ ਵਾਂਗੂ।
ਉਹ ਉਹੀ
ਗੱਲ ਕਰ, ਉਸ ਨਾਲ ਰੋਸ਼ਨੀ ਥੋੜੀ ਜੀ ਵੰਡਦੀ ਹੈ, ਬਹੁਤ ਹੈ।
ਉਹੀ ਗੱਲ ਹੈ ਨਾ, ਬੋਲਾਂਗੇ ਆਪਾਂ, ਦੱਬ ਕੇ ਬੋਲਾਂਗੇ ਯਾਰ, ਜੋ ਹਟਦੇ ਨਹੀਂ ਹੈਗੇ ਇਹ, ਜਮਾ ਸ਼ਰੇਆਮ ਕਹਾਂਗੇ।
ਬਾਈ ਇਸ਼ੂ ਗਲੋਤਰਾ ਸਾਡੇ ਮਾਂ, ਜਿੱਥੋਂ ਮੈਂ ਪਹਿਲਾਂ ਵੀਡੀਓ ਪਾਈ ਸਭ ਤੋਂ ਫਸਟ, ਮੇਰਾ ਪੁਰਾਣਾ ਪੇਜ ਸਰਕਾਰਾਂ ਨੇ ਦੋ ਤਿੰਨ ਬੰਦ ਕਰਤੇ, ਉਹ ਤੇ ਪਾਈ ਹੋਈ ਸੀ। ਜੇ ਉਹ ਮੈਂ ਵੀਡੀਓ ਹੁਣ ਪੈ ਜੂਗੀ ਥੋੜੇ ਚਿਰ ਤੱਕ, ਰੂਬੀ ਉਹ ਵੀਡੀਓ ਕੱਢ ਕੇ ਪਾ ਦਿਓ ਜੀ ਚ ਮੈਂ ਕਹਿੰਦਾ ਸੀ, ਜਿਹੜਾ ਕਹਿੰਦਾ ਸੀ ਮੈਂ ਤਾਂ ਹੀ ਵੇਚੂੰਗਾ ਨਸ਼ਾ, ਤੂੰ ਕਰ ਲੈਣਾ ਕੁਛ ਹੁੰਦਾ। ਉਹ ਬੰਦੇ ਨੇ ਇਹ, ਹਾਂ ਉਹ ਵੀ ਪਾ ਦਿਓ, ਤੂੰ ਕਰ ਲੈ ਕਿਹੜਾ ਕੁਛ ਕਰਨਾ ਹੈ, ਅਸੀਂ ਤਾਂ ਹੀ ਵੇਚਾਂਗੇ।
ਹਾਂ, ਉਹ ਵੀ ਪਾਉਣੇ ਆ, ਉਹ ਵੀ ਹੈਗੀ ਆ। ਹਾਂ, ਉਹ ਵੀ ਪਾਵਾਂਗੇ।
ਉਸ ਤੋਂ ਬਾਅਦ ਇਹਨਾਂ ਨੇ ਕਈ ਬੰਦਿਆਂ ਨੂੰ ਪੈਸੇ ਦੇ ਕੇ ਆਪਣੀ ਉਹ ਖਬਰਾਂ ਲਵਾਈਆਂ ਹਨਾ ਜਾਲੀ, ਵੀ ਤੁਸੀਂ ਘੰਟੇ ਦੀ ਇੱਕ ਦਿਨ ਦੀ ਵੀਡੀਓ ਦਿਓ, ਤੁਹਾਡੀ ਦੁਕਾਨ 'ਚੋਂ ਅਰਬਾਂ ਦਾ ਨਸ਼ਾ ਵਿਕਦਾ, ਤੁਸੀਂ 5 ਸਕਿੰਟਾਂ ਦੀ ਵੀਡੀਓ ਦਿੰਦੇ ਹੋ।
ਹਾਂ।
ਇਹ ਬਾਈ ਉਹੀ ਮੈਡੀਕਲ, ਇੱਥੋਂ ਆਪਣੀ ਜੰਗ ਦੀ ਸ਼ੁਰੂਆਤ ਹੋਈ ਸੀ। ਇਹ ਹੁਣ ਨਸ਼ਾ ਸ਼ਰਾਬ ਦਾ ਇਹਨਾਂ ਨੂੰ ਠੇਕਾ ਮਿਲ ਗਿਆ ਸੀ, ਮੇਰੇ ਤੇ ਪਰਚੇ ਪਰਚੇ, ਉਹੀ ਕੰਮ ਹੈ ਨਾ। ਅਸੀਂ ਤਾਂ ਸੱਚ ਬੋਲਦੇ ਸੀ, ਅਸੀਂ ਤਾਂ ਨਸ਼ਾ ਰੋਕਦੇ, ਸਾਡੇ ਤੇ ਪਰਚੇ ਪਾਤੇ, ਚਲੋ ਕੋਈ ਗੱਲ ਨਹੀਂ, ਪੈ ਗਏ। ਸਾਨੂੰ ਜੇਲ੍ਹ ਜਾਣ ਤੋਂ ਬਾਅਦ ਕਈ ਪ੍ਰੋਬਲਮਾਂ ਆ ਰਹੀਆਂ ਨੇ, ਸਰੀਰਕ ਤੌਰ ਤੇ ਵੀ, ਮਾਨਸਿਕ ਤੌਰ ਤੇ ਵੀ, ਜਿਸਮਾਨੀ ਤੌਰ ਤੇ ਵੀ। ਅਸੀਂ ਝੱਲੀ ਜਾਂਦੇ ਹਾਂ, ਕੋਈ ਚੱਕਰ ਨਹੀਂ, ਲੜੀ ਜਾਂਦੇ ਹਾਂ ਲੋਕਾਂ ਖਾਤਰ, ਪਰ ਦਰ ਰਾਤ ਅਰਦਾਸ ਕਰਦੇ ਹਾਂ ਕੋਈ ਨਾ ਕੋਈ ਚੀਜ਼ ਆ। ਗੱਲ ਕਰਾਂ, ਪ੍ਰਮਾਤਮਾ ਨੇ ਕੱਲ ਅਰਦਾਸ, ਕੱਲ ਮੈਂ ਦੋ ਚੀਜ਼ਾਂ ਮੰਗੀਆਂ, ਦੋਨੇ ਚੀਜ਼ਾਂ ਪੂਰੀਆਂ ਹੋ ਗਈਆਂ। ਪਰਸੋਂ ਜਿਹੜੀ ਆਪਾਂ ਵੀਡੀਓ ਪਾਈ ਰੂਪੀ, ਉਹਦੇ ਤੇ ਇਹਨਾਂ ਨੇ ਪੂਰੇ ਜੱਜ ਕੇ ਆਪਦੇ 2-4 ਪੇ ਨੇ ਇਹਨਾਂ ਦੇ, ਉਹ ਮੈਂ ਸਾਈਬਰ ਕੈਫੇ ਨੂੰ ਕਿਹਨੂੰ ਦਈਏ ਯਾਰ, ਕੱਢਦੀ ਨਹੀਂ, ਸਾਰਾ ਸਿਸਟਮ ਹੀ ਬਾਈ ਯਾਰ BKU ਕਾਦੀਆਂ ਵਾਲਿਆ ਕੋਈ ਮਰਜ਼ੀ ਲਾਵੇ ਨਾ ਲਾਵੇ, ਗੱਲ ਕਰ। ਆਹ 200 ਡੱਬਾ ਉਹਨਾਂ ਤੋਂ ਫੜਿਆ ਗਿਆ ਦੋਸਤ ਜਿਹੜੇ ਆ, ਹਾਂ ਤੂੰ ਤਾਂ ਆਪਣਾ ਆਪਣਾ ਭਰਾ BKU ਕਾਦੀਆਂ ਵਾਲਾ, ਉਹਨਾਂ ਤੋਂ ਫੜਿਆ ਗਿਆ ਜਿੱਥੋਂ ਆਪਾਂ ਸ਼ੁਰੂਆਤ ਕਰੀ ਸੀ ਮੈਡੀਕਲ ਵਾਲਾ ਤੋਂ, ਉਹਨਾਂ ਨੇ ਸ਼ਰਾਬ ਦੇ ਠੇਕੇ ਮਿਲ ਗਏ ਸੀ। ਬਾਈ ਨੰਬਰ 9877838719, ਬਾਈ ਬਣ ਕੇ ਵੀਡੀਓ ਨੂੰ ਸ਼ੇਅਰ ਕਰਕੇ ਵੱਡੇ ਜਿਹੜੇ ਆਪਦੇ ਆਪ ਨੂੰ ਖਵਾਉਂਦੇ ਨੇ ਦੇਸ਼ ਦੇ ਰਾਖੇ, ਉਹਨਾਂ ਤੱਕ ਪਹੁੰਚਾ ਦਿਓ ਵੀ 200 ਡੱਬਾ ਕੱਲ ਦਾ ਫੜਿਆ ਗਿਆ। ਇਹ ਗੱਲ ਜਲਦੀ ਤੋਂ ਜਲਦੀ ਰਿਵੀਲ ਆਊਟ ਕਰੀ ਜਾਵੇ, ਕਿਉਂਕਿ ਠੇਕੇ ਮਾਨਸਾ ਚ ਇਹਨਾਂ ਦੀ ਨੇ। ਹੁਣ ਕਿਸੇ ਗੱਲ ਨਾ ਬਣਾ ਦੇਣ ਕਿਸੇ ਤੋਂ ਕਾਗਜ਼ ਪਰੋੜ ਕੇ, ਉਹ ਕੱਲ ਦੀ ਖਬਰ ਨਹੀਂ ਹੋਈ ਰਿਵੀਲ ਆਊਟ ਵੀ ਅਸੀਂ ਕਿਸੇ ਨੂੰ ਦਿੱਤੇ ਨੇ ਗਾਹਾਂ ਠੇਕੇ ਦੇ ਤੇ ਜਾਂ ਐਂ ਬਾਤ ਹੈ, ਕਿਉਂ ਬੰਦੇ ਇਹਨਾਂ ਨੇ ਰੱਖੇ ਹੋਏ ਨੇ ਸਾਰੇ ਦਿਨ ਰਾਤ ਇਹਨਾਂ ਦੇ ਠੇਕੇ ਨੇ, ਇਹਨਾਂ ਦੀ ਪ੍ਰਾਪਰਟੀ ਜ਼ਬਤ ਹੋਵੇ, ਸਾਰਾ ਕੁਝ ਹੋਵੇ। ਸੋ ਭਾਈ ਮੇਰੇ ਲਈ ਤਾਂ ਅੱਜ ਬਹੁਤ ਚੰਗਾ ਦਿਨ ਹੈ, ਪਰ ਦੇਖਦੇ ਆਂ ਪਰਮਾਤਮਾ ਸਾਡਾ ਹੈ, ਆਮ ਲੋਕਾਂ ਦਾ ਪਰਮਾਤਮਾ ਹੈ। ਅਸੀਂ ਪਰਮਾਤਮਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਸਾਨੂੰ ਪੂਰੀ ਨਿਹਚਾ, ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਸਾਡਾ ਕੋਈ ਜੱਗ ਤੇ ਹੈ ਨਹੀਂ। ਸਾਨੂੰ ਪਤਾ ਸਾਡਾ ਕੰਮ ਸਾਡਾ ਬਾਬਾ ਨਾਨਕ ਕਰੂ, ਅਸੀਂ ਆਪ ਵੀ ਡਾਂਗ ਵਾਹੁਣ ਜਾਣਦੇ ਹਾਂ, ਪਰ ਉਹਦਾ ਵੀ ਸਾਥ ਹੈ ਸਾਨੂੰ, ਹਨਾ। ਸੋ ਬਾਈ ਇਸ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਫੈਲਾ ਦਿਓ। ਬੜਾ ਕੁਛ ਬੁਲਾਉਂਦੇ ਇਹ ਪੇਜਾਂ ਦੇ ਮਾਰੇ। ਆਪਣਾ ਕੋਈ ਵੀ ਪੇਜ ਹਾਲੇ ਤੱਕ ਆਪਾਂ 1 ਰੁਪਿਆ ਵੀ ਕਮਾਇਆ ਹੋਵੇ ਆਪਾਂ ਗਲ ਵੜਾ ਦਾਂਗੇ। 10 ਲੱਖ ਰੁਪਿਆ ਇਨਾਮ ਹੈ ਜੋ ਆਪਾਂ ਨੂੰ 1 ਰੁਪਿਆ ਵੀ ਆਇਆ ਸ਼ੋਅ ਕਰਦੇ ਪੇਜਾਂ ਤੋਂ। ਬੜਾ ਕੁਛ ਇਹਨਾਂ ਨੇ ਇਲਜ਼ਾਮ ਲਵਾਏ ਆਪਣੇ ਤੇ, ਇਹ ਗੁੰਡੇ ਨੇ, ਇਹ ਲਟੇਰੇ ਨੇ। ਅਸੀਂ ਯਾਰ ਅਸੀਂ ਲੋਕਾਂ ਦੇ ਜਵਾਕਾਂ ਨੂੰ ਨਸ਼ਾ ਵੇਚਦੇ ਆਂ, ਅਸੀਂ ਲੋਕਾਂ ਦੇ ਜਵਾਕਾਂ ਨੂੰ ਜਾਲੀ ਸ਼ਰਾਬਾਂ ਵੇਚਦੇ ਆਂ। ਤੁਹਾਡੇ ਕੋਲੇ ਅਰਬਾਂ ਖਰਬਾਂ ਦੀ ਸੰਪਤੀ ਹੋਣ ਦੇ ਬਾਵਜੂਦ ਤੁਸੀਂ ਸ਼ਰਾਬਾਂ ਨਕਲੀ ਵੇਚੋ। ਪ੍ਰਸ਼ਾਸਨ ਨੇ ਤੁਹਾਨੂੰ ਕੱਲ ਫੜਿਆ, ਉਹ ਚੰਗਾ ਅਫਸਰ ਹੋਊ ਜਿਹਨੇ ਨੂੰ ਫੜ ਲਿਆ। ਗੱਲ ਕਰੋ, ਉਸ ਤੋਂ ਬਾਅਦ ਕੀ ਪਤਾ ਕੀ ਗੱਲਬਾਤ ਹੋਈ, ਹਜੇ ਤੱਕ ਗੱਲ ਰਿਵੀਲ ਆਊਟ ਨਹੀਂ ਹੋ ਰਹੀ। ਉਹ ਖਬਰ ਵੀ ਨਹੀਂ ਚਲਾਈ ਬੂਟਾਂ ਵਾਲੀ ਹਲੇ ਤੱਕ, ਬੂਟ ਵੀ ਫੜੇ ਗਏ। ਚਲੋ ਤਾਂ ਅਖਬਾਰ 'ਚ ਖਬਰ ਆ ਗਈ ਕੱਲ, ਇਹਦੀ ਨਹੀਂ ਆਈ। ਉਹ ਜਗਦੀਸ਼ ਸ਼ਰਮੇ ਨੇ ਫੜੇ ਸੀ, ਤਕੜਾ ਹੋ ਗਿਆ ਜਗਦੀਸ਼ ਸ਼ਰਮਾ, ਹਨਾ।
ਉਹ ਸ਼ਰਮਾ ਦਾ ਠੀਕ ਹੈਗਾ, ਸ਼ਰਮੇ ਨੂੰ ਕਹੇ ਇਹਨਾਂ ਦੇ ਕਸੇ।
ਸ਼ਰਮਾ ਉਹਨੇ ਚੱਲ ਠੀਕ ਨਾ ਠੀਕ, ਉਹਨੇ ਆਖਰੀ ਚੱਲ ਉਹਨੇ ਕੁਛ ਤਾਂ ਫੜਿਆ, ਨਸ਼ਾ ਨਹੀਂ ਫੜਿਆ, ਇਹ ਤਾਂ ਫੜ ਲਿਆ, ਬਹੁਤ ਚੰਗੀ ਗੱਲ ਆ।
ਹੂੰ।
ਮੈਂ ਤਾਂ ਕਹਿਣਾ ਇਹ ਫੜੇ ਨੇ ਜਿਹਨੇ, ਉਹਨੂੰ ਸਾਡਾ ਸਲੂਟ ਹੈ। ਗੱਲ ਕਰ ਇਹਨਾਂ ਤੇ ਕਾਰਵਾਈ ਹੋਵੇ, ਪਰਚਾ ਹੋਵੇ ਪੂਰਾ ਜੱਚ ਕੇ, ਕਿਤੇ ਐ ਨਾ ਹੋਵੇ ਵੀ ਇਹਨਾਂ ਨੂੰ ਪਤਲੀ ਗਲੀ ਵਿੱਚੋਂ ਕੱਢਦੇ ਆ, ਫਿਰ ਤੇ ਇੱਕ ਦਿਨ ਚ ਪਤਾ ਲੱਗ ਜੂ ਕਿਤੇ ਕੋਈ ਗਰੀਬ ਸਾਧਨ ਐਵੇਂ ਕੋਈ ਦੇ ਕੇ 2 ਲੱਖ ਰੁਪਈਆ ਵੀ ਤੂੰ ਐਂ ਕਹਦੇ ਠੇਕੇ ਮੇਰੇ ਸੀਗੇ, ਐਂ ਵੀ ਹੋ ਜਾਂਦਾ ਨਾ, ਕਤਲ ਪਵਾ ਦਿੰਦੇ ਨੇ।
ਹਾਂ।
ਕਿਉਂ ਕੱਲ ਦੀ ਖਬਰ ਵੀ ਆਊਟ ਨਹੀਂ ਹੋਈ, ਕੋਈ ਨਾ ਕੋਈ ਕਹਾਣੀ ਤਾਂ ਬੁਣੀ ਜਾ ਰਹੀ ਹੈ।
ਨਾ ਉਹ ਇਹ ਤਾਂ ਆਈ ਨਹੀਂ ਸਕਦੇ, ਉਹ ਇਹ ਤਾਂ ਆਈ ਨਹੀਂ ਸਕਦੇ ਗੇ।
ਇਸੇ ਲਈ ਆਪਾਂ ਲਾਈਵ ਹੋਏ ਆ, ਆਪਾਂ ਨੂੰ ਕੋਈ ਡਰ ਨਹੀਂ, ਆਪਣਾ ਕਿੱਡਾ ਮਰਜ਼ੀ ਬੈਰ ਪੈ ਜੇ, ਕਿੱਡੀ ਮਰਜ਼ੀ ਦੁਸ਼ਮਣੀ ਪੈ ਜੇ। ਆਪਾਂ ਲੋਕਾਂ ਨੂੰ ਸੱਚ ਦੱਸਤਾ ਵੀ ਮੂਸੇ ਠੇਕੇ ਇੰਨੇ ਦੇ ਮਾਨਸਾ ਚ ਇਹਨਾਂ ਦੇ ਸ਼ਰਾਬ ਫੜੀ ਗਈ ਸੀ। ਇਹ ਖਬਰ ਨੂੰ ਰਿਵੀਲ ਆਊਟ ਕਰਿਆ ਜਾਵੇ। ਅੱਗੇ ਪ੍ਰਸ਼ਾਸਨ ਦੀ ਮਰਜ਼ੀ, ਲੋਕਾਂ ਦੀ ਮਰਜ਼ੀ, ਨਹੀਂ ਅਸੀਂ ਤਾਂ ਦੁਆ ਕਰਦੇ ਰਹਾਂਗੇ, ਅਰਦਾਸ ਕਰਦੇ ਰਹਾਂਗੇ ਤੇ ਪ੍ਰਮਾਤਮਾ ਤੋਂ, ਬਾਬਾ ਦੀਪ ਸਿੰਘ ਤੋਂ ਲੜਨ ਦੀ ਆਗਿਆ ਲੈਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਬਹੁਤ ਖੁਸ਼ੀ ਵਾਲੀ ਗੱਲ ਅੱਜ ਤਾਂ ਨਜ਼ਾਰਾ ਆ ਗਿਆ। ਅਰਬਾਂ ਖਰਬਾਂ ਪਤੀ ਸਾਲੇ ਜਾਲੀਆਂ ਸ਼ਰਾਬਾਂ ਵੇਚਦੇ ਚੋਰ ਚੋਰ।